ਸਿੱਖਾਂ ਦੀ ਆਵਾਜ਼ ਚੱਕਣ ਵਾਲੇ MP Simranjeet Singh ਮਾਨ ਨੇ ਕਿਹਾ ਹੈ ਕਿ ਮੈਂ ਕਾਹਦਾ ਸੰਸਦ ਜੇ ਅਸਾਮ ਦੇ ਵਿੱਚ ਬੰਦ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਮੈਂ ਸਿੱਖਾਂ ਨੂੰ ਨਾ ਮਿਲ ਸਕਾਂ ਤੇ ਉਹਨਾਂ ਦੇ ਪੱਖ ਦੇ ਵਿੱਚ ਨਾ ਪੂਰਾਂ। ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਬਹੁਤ ਸਾਰੇ ਲੋਕ ਮਜ਼ਾਕ ਕਰਦੇ ਨੇ ਤੇ ਕਹਿੰਦੇ ਨੇ ਕਿ ਸਿਮਰਨਜੀਤ ਮਾਨ ਹਮੇਸ਼ਾ ਹੀ ਆਪਣੇ ਨਾਲ ਕਿਰਪਾਨ ਲੈ ਕੇ ਜਾਂਦਾ ਹੈ, ਇਹਨੇ ਕਿਹੜੀ ਉਮਰ ਦੇ ਵਿੱਚ ਗੱਤਕਾ ਖੇਡਣਾ ਹੈ। ਤੇ ਸਿੱਖਾਂ ਦੇ ਪੱਖ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਬਿਆਨ ਦਿੱਤਾ ਹੈ ਤੇ ਕੁਝ ਨਿਸ਼ਾਨੇ ਵੀ ਉਹਨਾਂ ਦੇ ਵੱਲੋਂ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ MP Simranjeet Singh ਮਾਨ ਦਾ ਹੋਰ ਕੀ ਕਹਿਣਾ।
ਸਿੰਘ ਸਾਹਿਬ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ, ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ, ਜਾਂ ਮਲਕ ਸਾਹਿਬ ਨੂੰ ਮਿਲਣਾ ਹੈ, ਜਾਂ ਹਵਾਰਾ ਸਾਹਿਬ ਨੂੰ ਮਿਲਣਾ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਂ ਹਾਲ ਪੁੱਛਣ, ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ। ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ ਫਿਰ ਮੈਂ ਕਾਹਦਾ MP ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ।
ਸਿਮਰਨਜੀਤ ਸਿੰਘ ਮਾਨ, ਮਾਨ ਸਾਹਿਬ ਜਿੰਦਾਬਾਦ।
ਨਾ ਨਾ। ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ MP parliament ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ।
Interview ਹੋ ਰਹੀ ਹੈ।
ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਹੁਣ ਮੁੱਕਰ ਜਾਂਦੇ ਆ ਕਹਿ ਕੇ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ 328 ਸਰੂਪ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ ਤੇ SGPC ਨੇ ਕਰਾਉਣਾ ਹੈ। 13 ਸਾਲ ਤੋਂ SGPC ਦੇ ਇਲੈਕਸ਼ਨਸ ਨਹੀਂ ਹੋ ਰਹੇ। ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ, ਹਿੰਦੂਤਵਾ ਨੇ? ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ, ਉਹਨਾਂ ਦੇ ਅੰਗ ਅੰਗ ਵੱਢ ਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ। ਸੋ ਇਹੋ ਜਿਹਾ ਤਾਂ ਰਵੱਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ, ਜਿਹਦੇ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਹਾਂ।